ਹਾਂਜੀ ਬਾਬਾ ਜੀ, ਆਪਣਾ ਪੂਰਾ ਵੇਰਵਾ ਦਿਓ ਜੀ, ਕਿੱਥੇ ਰਹਿੰਦੇ ਹੋ?
ਕੋਟ ਆਤਮਾ ਸਿੰਘ, ਗਲੀ ਨੰਬਰ ਦੋ।
ਕਿੰਨੀ ਉਮਰ ਹੈ ਬਾਬਾ ਜੀ?
ਅੱਸੀ ਸਾਲ ਦੀ।
ਕਿੰਨੇ ਚਿਰ ਤੋਂ ਕਰ ਰਹੇ ਹੋ ਬਾਬਾ ਜੀ?
ਪੈਂਹਠ ਸਾਲ ਹੋ ਗਏ ਨੇ।
ਪੈਂਹਠ ਸਾਲ ਹੋ ਗਏ ਬਾਬਾ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਪੰਜਾਬੀਆਂ ਨੂੰ ਮਿਹਨਤ ਬਾਰੇ?
ਪੰਜਾਬੀਓ, ਮਿਹਨਤ ਕਰਨੀ ਸਿੱਖੋ।
ਤੇ ਮਿਹਨਤ ਕਰਕੇ ਖਾਓ, ਖੁਸ਼ੀਆਂ ਮਨਾਓ।
ਖਾਓ, ਖੁਸ਼ੀਆਂ ਮਨਾਓ।
ਬਾਬਾ ਜੀ, ਕੋਈ ਤਕਲੀਫ ਕੋਈ?
ਕੋਈ ਨਹੀਂ।
ਪੈਨਸ਼ਨ ਲੱਗੀ?
ਹਾਂਜੀ।
ਕਿੰਨੀ ਮਿਲਦੀ ਹੈ?
ਹੈ?
ਕਿੰਨੀ ਮਿਲ ਜਾਂਦੀ ਹੈ?
ਪੰਜੀ ਸੌ ਰੁਪਏ।
ਪੰਜ ਸੌ ਬਾਬਾ ਜੀ ਨੂੰ ਪੈਨਸ਼ਨ ਮਿਲਦੀ ਹੈ। ਤੇ ਘਰ ਵਾਲੀ ਹੈਗੀ?
ਹਾਂ, ਕਈ ਚੜੀ।
ਬੱਚੇ?
ਬੱਚੇ ਵੀ ਹੈਗੇ ਨੇ।
ਬੱਚੇ ਪੁੱਛਦੇ ਆ?
ਹਾਂ, ਪੁੱਛਦੇ ਪੁੱਛਦੇ ਕਿ
ਬਾਬਾ ਜੀ ਬੱਚੇ ਪੁੱਛਦੇ ਆ ਭਾਈ, ਇਹ ਬਾਬਾ ਜੀ ਨੂੰ ਸਲਾਮ ਹੈ। ਅੱਜ ਕੱਲ ਦੇ ਬੱਚੇ ਪੁੱਛਦੇ ਨਹੀਂ, ਪਰ ਬਾਪੂ ਜੀ ਕਰਮਾਂ ਵਾਲੇ ਜਿਹੜੇ ਬੱਚੇ ਵੀ ਪੁੱਛਦੇ ਆ।
ਲੋਕ ਚੰਗੀਆਂ ਨੇ।
ਸੇਵਾ ਕਰਦੇ ਆ?
ਹਾਂ, ਸੇਵਾ ਕਰਦੇ ਪੂਰੀ।
ਬਾਬਾ ਜੀ ਕਹਿੰਦੇ ਸੇਵਾ ਕਰਦੇ ਆ।
ਤੁਹਾਡੀ
ਇਹ ਤੁਸੀਂ ਦੇਖ ਰਹੇ ਹੋ ਜੀ, ਬਾਬਾ ਜੀ ਨੇ ਨਿੰਬੂ ਲਾਏ ਰੇਹੜੀ ਤੇ।
ਇੱਕ ਸੌ ਵੀਹ ਰੁਪਏ ਕਿਲੋ ਨਿੰਬੂ ਮਹਿੰਗਾ ਹੋ ਗਿਆ, ਇੱਕ ਸੌ ਵੀਹ ਰੁਪਏ ਕਿਲੋ। ਬਾਜ਼ਾਰ ਦੋ ਸੌ ਰੁਪਏ ਕਿਲੋ, ਇੱਥੇ ਵੀ ਇੱਕ ਸੌ ਵੀਹ ਰੁਪਏ ਕਿਲੋ, ਬਾਜ਼ਾਰ ਦੋ ਸੌ ਰੁਪਏ ਕਿਲੋ।